ਹੈਲਥ ਨਾਲ ਜੁੜੀਆਂ ਖਬਰਾਂ ਲੈ ਕੇ ਹਾਜ਼ਰ ਹਾਂ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਦਿਸ਼ਾ ਹੈਲਥ ਤੇ। ਬੱਚਿਆਂ ਦੇ ਸਕੂਲੀ ਬੈਗ ਭਾਰੀ ਹੁੰਦੇ ਜਾ ਰਹੇ ਹਨ। ਬੱਚੇ ਆਪਣੇ ਭਵਿੱਖ ਬਣਾਉਣ ਲਈ ਇਸ ਤਰ੍ਹਾਂ ਭਾਰੀ ਬੈਗ ਨਾਲ ਸਕੂਲ ਜਾਂਦੇ ਹਨ, ਪਰ ਸਕੂਲੀ ਭਾਰੀ ਬੈਗ ਹੋਣ ਕਾਰਨ ਉਹ ਜਾਣੇ ਅਣਜਾਣੇ ਵਿੱਚ ਕਈ ਤਰ੍ਹਾਂ ਦੀਆਂ ਬਿਮਾਰੀਆਂ ਨੂੰ ਸੱਦਾ ਦੇ ਰਹੇ ਹਨ। ਦੱਸ ਦੇਈਏ ਕਿ ਅੱਜਕੱਲ੍ਹ ਜ਼ਿਆਦਾਤਰ ਬੱਚੇ ਸਰਵਾਈਕਲ ਦੀ ਸਮੱਸਿਆ ਤੋਂ ਪੀੜਤ ਹਨ ਅਤੇ ਉਹਨਾਂ ਦੀ ਰੀੜ੍ਹ ਦੀ ਹੱਡੀ ਦੀ ਬਣਤਰ ਵੀ ਬਦਲ ਰਹੀ ਹੈ, ਜਿਸ ਦਾ ਮੁੱਖ ਕਾਰਨ ਭਾਰੀ ਸਕੂਲ ਬੈਗ ਹੈ, ਕਿਉਂਕਿ ਜਦੋਂ ਸਕੂਲ ਬੈਗ ਲੈ ਕੇ ਕਾਫੀ ਦੂਰ ਤੱਕ ਜਾਂਦੇ ਹਨ, ਜਿਸ ਕਾਰਨ ਉਹਨਾਂ ਦੀ ਪਿੱਠ ਲਗਾਤਾਰ ਝੁਕਣ ਲੱਗ ਪੈਂਦੀ ਹੈ। ਇਸ ਲਈ ਬੱਚਿਆਂ ਨੂੰ ਸੁਝਾਅ ਦਿੱਤੇ ਜਾਂਦੇ ਹਨ ਕਿ ਉਹ ਉਹਨਾਂ ਕਿਤਾਬਾਂ ਅਤੇ ਨੋਟਬੁੱਕਾਂ ਨਾਲ ਹੀ ਸਕੂਲ ਜਾਣ ਜੋ ਉਹਨਾਂ ਦੀ ਪੀਰੀਅਡ ਦੇ ਹਨ। ਜਿਹੜੇ ਨਹੀਂ ਹਨ, ਉਹਨਾਂ ਕਿਤਾਬਾਂ ਨੂੰ ਘਰ ਵਿੱਚ ਹੀ ਛੱਡ ਦੇਣ ਅਤੇ ਭਾਰੀ ਬੈਗ ਚੁੱਕਣ ਤੋਂ ਬਚਣ। ਦੱਸ ਦੇਈਏ ਕਿ ਭਾਰੀ ਬੈਗ ਚੁੱਕਣ ਨਾਲ ਸਿਰਫ ਬੱਚੇ ਵਿੱਚ ਸਰਵਾਈਕਲ ਦੀ ਸ਼ਿਕਾਇਤ ਹੋ ਰਹੀ ਹੈ, ਬਲਕਿ ਇਹ ਉਹਨਾਂ ਦੇ ਵਾਧੇ ਕੱਦ ਨੂੰ ਵੀ ਪ੍ਰਭਾਵਿਤ ਕਰ ਸਕਦਾ ਹੈ। ਬੱਚਿਆਂ ਨੂੰ ਇਸ ਵਿਸ਼ੇਸ਼ ਬਾਰੇ ਬਹੁਤੀ ਜਾਣਕਾਰੀ ਨਹੀਂ ਹੈ, ਪਰ ਭਾਰੀ ਲਿਫਟਿੰਗ ਕਾਰਨ ਵਿਦਿਆਰਥੀਆਂ ਦਾ ਸਰੀਰ ਅੱਗੇ ਨੂੰ ਝੁਕਣ ਲੱਗਦਾ ਹੈ, ਜਿਸ ਕਾਰਨ ਉਹਨਾਂ ਦੀ ਰੀੜ੍ਹ ਦੀ ਹੱਡੀ 'ਚ ਕਾਫੀ ਬਦਲਾਅ ਆਉਣੇ ਸ਼ੁਰੂ ਹੋ ਜਾਂਦੇ ਹਨ ਅਤੇ ਛੋਟੇ ਬੱਚਿਆਂ ਦੀ ਸਰਵਾਈਕਲ ਦੀ ਸ਼ਿਕਾਇਤ ਵੀ ਦਿਖਣ ਨੂੰ ਮਿਲਦੀ ਹੈ। ਇਸ ਲਈ ਬੱਚਿਆਂ ਨਾਲੋਂ ਪਰਿਵਾਰਿਕ ਮੈਂਬਰਾਂ ਨੂੰ ਵਧੇਰੇ ਜਾਗਰੂਕ ਹੋਣ ਦੀ ਲੋੜ ਹੈ। ਉਹ ਆਪਣੇ ਬੱਚਿਆਂ ਨੂੰ ਸਿਰਫ ਉਹੀ ਕਿਤਾਬਾਂ ਦੇਣ ਜੋ ਉਹਨਾਂ ਨੇ ਸਕੂਲ ਵਿੱਚ ਵਰਤਣੀਆਂ ਹਨ। ਇੱਦਾਂ ਹੀ ਹੈਲਥ ਨਾਲ ਜੁੜੀਆਂ ਹੋਰ ਖਬਰਾਂ ਦੇਖਣ ਲਈ ਜੁੜੇ ਰਹੋ ਦਿਸ਼ਾ ਹੈਲਥ ਨਾਲ। ਧੰਨਵਾਦ। ਹੈਲਥ ਨਾਲ ਜੁੜੀਆਂ ਖਬਰਾਂ ਲੈ ਕੇ ਹਾਜ਼ਰ ਹਾਂ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਦਿਸ਼ਾ ਹੈਲਥ ਤੇ। ਬੱਚਿਆਂ ਦੇ ਸਕੂਲੀ ਬੈਗ ਭਾਰੀ ਹੁੰਦੇ ਜਾ ਰਹੇ ਹਨ। ਬੱਚੇ ਆਪਣੇ ਭਵਿੱਖ ਬਣਾਉਣ ਲਈ ਇਸ ਤਰ੍ਹਾਂ ਭਾਰੀ ਬੈਗ ਨਾਲ ਸਕੂਲ ਜਾਂਦੇ ਹਨ, ਪਰ ਸਕੂਲੀ ਭਾਰੀ ਬੈਗ ਹੋਣ ਕਾਰਨ ਉਹ ਜਾਣੇ ਅਣਜਾਣੇ ਵਿੱਚ ਕਈ ਤਰ੍ਹਾਂ ਦੀਆਂ ਬਿਮਾਰੀਆਂ ਨੂੰ ਸੱਦਾ ਦੇ ਰਹੇ ਹਨ। ਦੱਸ ਦੇਈਏ ਕਿ ਅੱਜਕੱਲ੍ਹ ਜ਼ਿਆਦਾਤਰ ਬੱਚੇ ਸਰਵਾਈਕਲ ਦੀ ਸਮੱਸਿਆ ਤੋਂ ਪੀੜਤ ਹਨ ਅਤੇ ਉਹਨਾਂ ਦੀ ਰੀੜ੍ਹ ਦੀ ਹੱਡੀ ਦੀ ਬਣਤਰ ਵੀ ਬਦਲ ਰਹੀ ਹੈ, ਜਿਸ ਦਾ ਮੁੱਖ ਕਾਰਨ ਭਾਰੀ ਸਕੂਲ ਬੈਗ ਹੈ, ਕਿਉਂਕਿ ਜਦੋਂ ਸਕੂਲ ਬੈਗ ਲੈ ਕੇ ਕਾਫੀ ਦੂਰ ਤੱਕ ਜਾਂਦੇ ਹਨ, ਜਿਸ ਕਾਰਨ ਉਹਨਾਂ ਦੀ ਪਿੱਠ ਲਗਾਤਾਰ ਝੁਕਣ ਲੱਗ ਪੈਂਦੀ ਹੈ। ਇਸ ਲਈ ਬੱਚਿਆਂ ਨੂੰ ਸੁਝਾਅ ਦਿੱਤੇ ਜਾਂਦੇ ਹਨ ਕਿ ਉਹ ਉਹਨਾਂ ਕਿਤਾਬਾਂ ਅਤੇ ਨੋਟਬੁੱਕਾਂ ਨਾਲ ਹੀ ਸਕੂਲ ਜਾਣ ਜੋ ਉਹਨਾਂ ਦੀ ਪੀਰੀਅਡ ਦੇ ਹਨ। ਜਿਹੜੇ ਨਹੀਂ ਹਨ, ਉਹਨਾਂ ਕਿਤਾਬਾਂ ਨੂੰ ਘਰ ਵਿੱਚ ਹੀ ਛੱਡ ਦੇਣ ਅਤੇ ਭਾਰੀ ਬੈਗ ਚੁੱਕਣ ਤੋਂ ਬਚਣ। ਦੱਸ ਦੇਈਏ ਕਿ ਭਾਰੀ ਬੈਗ ਚੁੱਕਣ ਨਾਲ ਸਿਰਫ ਬੱਚੇ ਵਿੱਚ ਸਰਵਾਈਕਲ ਦੀ ਸ਼ਿਕਾਇਤ ਹੋ ਰਹੀ ਹੈ, ਬਲਕਿ ਇਹ ਉਹਨਾਂ ਦੇ ਵਾਧੇ ਕੱਦ ਨੂੰ ਵੀ ਪ੍ਰਭਾਵਿਤ ਕਰ ਸਕਦਾ ਹੈ। ਬੱਚਿਆਂ ਨੂੰ ਇਸ ਵਿਸ਼ੇਸ਼ ਬਾਰੇ ਬਹੁਤੀ ਜਾਣਕਾਰੀ ਨਹੀਂ ਹੈ, ਪਰ ਭਾਰੀ ਲਿਫਟਿੰਗ ਕਾਰਨ ਵਿਦਿਆਰਥੀਆਂ ਦਾ ਸਰੀਰ ਅੱਗੇ ਨੂੰ ਝੁਕਣ ਲੱਗਦਾ ਹੈ, ਜਿਸ ਕਾਰਨ ਉਹਨਾਂ ਦੀ ਰੀੜ੍ਹ ਦੀ ਹੱਡੀ 'ਚ ਕਾਫੀ ਬਦਲਾਅ ਆਉਣੇ ਸ਼ੁਰੂ ਹੋ ਜਾਂਦੇ ਹਨ ਅਤੇ ਛੋਟੇ ਬੱਚਿਆਂ ਦੀ ਸਰਵਾਈਕਲ ਦੀ ਸ਼ਿਕਾਇਤ ਵੀ ਦਿਖਣ ਨੂੰ ਮਿਲਦੀ ਹੈ। ਇਸ ਲਈ ਬੱਚਿਆਂ ਨਾਲੋਂ ਪਰਿਵਾਰਿਕ ਮੈਂਬਰਾਂ ਨੂੰ ਵਧੇਰੇ ਜਾਗਰੂਕ ਹੋਣ ਦੀ ਲੋੜ ਹੈ। ਉਹ ਆਪਣੇ ਬੱਚਿਆਂ ਨੂੰ ਸਿਰਫ ਉਹੀ ਕਿਤਾਬਾਂ ਦੇਣ ਜੋ ਉਹਨਾਂ ਨੇ ਸਕੂਲ ਵਿੱਚ ਵਰਤਣੀਆਂ ਹਨ। ਇੱਦਾਂ ਹੀ ਹੈਲਥ ਨਾਲ ਜੁੜੀਆਂ ਹੋਰ ਖਬਰਾਂ ਦੇਖਣ ਲਈ ਜੁੜੇ ਰਹੋ ਦਿਸ਼ਾ ਹੈਲਥ ਨਾਲ। ਧੰਨਵਾਦ। ਹੈਲਥ ਨਾਲ ਜੁੜੀਆਂ ਖਬਰਾਂ ਲੈ ਕੇ ਹਾਜ਼ਰ ਹਾਂ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਦਿਸ਼ਾ ਹੈਲਥ ਤੇ। ਬੱਚਿਆਂ ਦੇ ਸਕੂਲੀ ਬੈਗ ਭਾਰੀ ਹੁੰਦੇ ਜਾ ਰਹੇ ਹਨ। ਬੱਚੇ ਆਪਣੇ ਭਵਿੱਖ ਬਣਾਉਣ ਲਈ ਇਸ ਤਰ੍ਹਾਂ ਭਾਰੀ ਬੈਗ ਨਾਲ ਸਕੂਲ ਜਾਂਦੇ ਹਨ, ਪਰ ਸਕੂਲੀ ਭਾਰੀ ਬੈਗ ਹੋਣ ਕਾਰਨ ਉਹ ਜਾਣੇ ਅਣਜਾਣੇ ਵਿੱਚ ਕਈ ਤਰ੍ਹਾਂ ਦੀਆਂ ਬਿਮਾਰੀਆਂ ਨੂੰ ਸੱਦਾ ਦੇ ਰਹੇ ਹਨ। ਦੱਸ ਦੇਈਏ ਕਿ ਅੱਜਕੱਲ੍ਹ ਜ਼ਿਆਦਾਤਰ ਬੱਚੇ ਸਰਵਾਈਕਲ ਦੀ ਸਮੱਸਿਆ ਤੋਂ ਪੀੜਤ ਹਨ ਅਤੇ ਉਹਨਾਂ ਦੀ ਰੀੜ੍ਹ ਦੀ ਹੱਡੀ ਦੀ ਬਣਤਰ ਵੀ ਬਦਲ ਰਹੀ ਹੈ, ਜਿਸ ਦਾ ਮੁੱਖ ਕਾਰਨ ਭਾਰੀ ਸਕੂਲ ਬੈਗ ਹੈ, ਕਿਉਂਕਿ ਜਦੋਂ ਉਹ ਸਕੂਲ ਬੈਗ ਲੈ ਕੇ ਕਾਫੀ ਦੂਰ ਤੱਕ ਜਾਂਦੇ ਹਨ, ਜਿਸ ਕਾਰਨ ਉਹਨਾਂ ਦੀ ਪਿੱਠ ਲਗਾਤਾਰ ਝੁਕਣ ਲੱਗ ਪੈਂਦੀ ਹੈ। ਇਸ ਲਈ ਬੱਚਿਆਂ ਨੂੰ ਸੁਝਾਅ ਦਿੱਤੇ ਜਾਂਦੇ ਹਨ ਕਿ ਉਹ ਉਹਨਾਂ ਕਿਤਾਬਾਂ ਅਤੇ ਨੋਟਬੁੱਕਾਂ ਨਾਲ ਹੀ ਸਕੂਲ ਜਾਣ ਜੋ ਉਹਨਾਂ ਦੀ ਪੀਰੀਅਡ ਦੇ ਹਨ। ਜਿਹੜੇ ਨਹੀਂ ਹਨ, ਉਹਨਾਂ ਕਿਤਾਬਾਂ ਨੂੰ ਘਰ ਵਿੱਚ ਹੀ ਛੱਡ ਦੇਣ ਅਤੇ ਭਾਰੀ ਬੈਗ ਚੁੱਕਣ ਤੋਂ ਬਚਣ। ਦੱਸ ਦੇਈਏ ਕਿ ਭਾਰੀ ਬੈਗ ਚੁੱਕਣ ਨਾਲ ਸਿਰਫ ਬੱਚੇ ਵਿੱਚ ਸਰਵਾਈਕਲ ਦੀ ਸ਼ਿਕਾਇਤ ਹੋ ਰਹੀ ਹੈ, ਬਲਕਿ ਇਹ ਉਹਨਾਂ ਦੇ ਵਾਧੇ ਕੱਦ ਨੂੰ ਵੀ ਪ੍ਰਭਾਵਿਤ ਕਰ ਸਕਦਾ ਹੈ। ਬੱਚਿਆਂ ਨੂੰ ਇਸ ਵਿਸ਼ੇਸ਼ ਬਾਰੇ ਬਹੁਤੀ ਜਾਣਕਾਰੀ ਨਹੀਂ ਹੈ, ਪਰ ਭਾਰੀ ਲਿਫਟਿੰਗ ਕਾਰਨ ਵਿਦਿਆਰਥੀਆਂ ਦਾ ਸਰੀਰ ਅੱਗੇ ਨੂੰ ਝੁਕਣ ਲੱਗਦਾ ਹੈ, ਜਿਸ ਕਾਰਨ ਉਹਨਾਂ ਦੀ ਰੀੜ੍ਹ ਦੀ ਹੱਡੀ 'ਚ ਕਾਫੀ ਬਦਲਾਅ ਆਉਣੇ ਸ਼ੁਰੂ ਹੋ ਜਾਂਦੇ ਹਨ ਅਤੇ ਛੋਟੇ ਬੱਚਿਆਂ ਦੀ ਸਰਵਾਈਕਲ ਦੀ ਸ਼ਿਕਾਇਤ ਵੀ ਦਿਖਣ ਨੂੰ ਮਿਲਦੀ ਹੈ। ਇਸ ਲਈ ਬੱਚਿਆਂ ਨਾਲੋਂ ਪਰਿਵਾਰਿਕ ਮੈਂਬਰਾਂ ਨੂੰ ਵਧੇਰੇ ਜਾਗਰੂਕ ਹੋਣ ਦੀ ਲੋੜ ਹੈ। ਉਹ ਆਪਣੇ ਬੱਚਿਆਂ ਨੂੰ ਸਿਰਫ ਉਹੀ ਕਿਤਾਬਾਂ ਦੇਣ ਜੋ ਉਹਨਾਂ ਨੇ ਸਕੂਲ ਵਿੱਚ ਵਰਤਣੀਆਂ ਹਨ। ਇੱਦਾਂ ਹੀ ਹੈਲਥ ਨਾਲ ਜੁੜੀਆਂ ਹੋਰ ਖਬਰਾਂ ਦੇਖਣ ਲਈ ਜੁੜੇ ਰਹੋ ਦਿਸ਼ਾ ਹੈਲਥ ਨਾਲ। ਧੰਨਵਾਦ।